ਜਲੰਧਰ ਦੇ ਲਾਂਬੜਾ ਬਾਜ਼ਾਰ ਵਿੱਚ ਸਥਿਤ ਪੰਜਾਬ ਨੈਸ਼ਨਲ ਬੈਂਕ ਦੇ ATM 'ਚ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਕਾਰ ਵਿੱਚ ਆਏ ਚੋਰਾਂ ਨੇ ATM 'ਚ ਦਾਖਲ ਹੋ ਕੇ ਚੋਰੀ ਦੀ ਕੋਸ਼ਿਸ਼ ਕੀਤੀ। ਉੱਚ ਸੁਰੱਖਿਆ ਵਿਵਸਥਾ ਅਤੇ ਲਾਂਬੜਾ ਬਾਜ਼ਾਰ ਦੇ ਸੁਰੱਖਿਆ ਗਾਰਡਾਂ ਦੀ ਖੁਫੀਆ ਜਾਣਕਾਰੀ ਚੋਰੀ ਹੋਣ ਤੋਂ ਬਚ ਗਈ ਅਤੇ ਸੁਰੱਖਿਆ ਅਲਾਰਮ ਸੁਣ ਕੇ ਚੋਰ ਇਸ ਤਰ੍ਹਾਂ ਫਰਾਰ ਹੋ ਗਏ। ਸੁਰੱਖਿਆ ਗਾਰਡ ਦੀ ਸੂਝ-ਬੂਝ ਕਾਰਨ ਬੈਂਕ ਨੂੰ ਇਹ ਵੱਡਾ ਨੁਕਸਾਨ ਹੋਣ ਤੋਂ ਬਚਿਆ। ਜਾਣਕਾਰੀ ਅਨੁਸਾਰ ਬੈਂਕ ਮੈਨੇਜਰ ਤੋਂ ਪਤਾ ਲੱਗਾ ਕਿ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ ਅਤੇ ਉਸਨੇ ਇਸ ਦੀ ਸੂਚਨਾ ਲਾਂਬੜਾ ਪੁਲਿਸ ਨੂੰ ਦਿੱਤੀ। ਇਸ ਸੰਬੰਧੀ ਜਦੋਂ ਮੀਡੀਆ ਨਾਲ ਗੱਲਬਾਤ ਕਰਦੇ SHO ਨਾਲ ਗੱਲ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਅਸੀਂ CCTV ਕੈਮਰੇ ਚੈੱਕ ਕਰ ਰਹੇ ਹਾਂ ਅਤੇ ਚੋਰ ਫੜੇ ਜਾਣਗੇ।
ਕਰੀਬ 2:32 ਮਿੰਟ ਤੇ ਚੌਂਕੀਦਾਰ ਦਾ ਫੋਨ ਆਇਆ ਕਿ ਪੰਜਾਬ ਨੈਸ਼ਨਲ ਬੈਂਕ ਦੇ ATM ਵਿੱਚ ਕੁਝ ਅਣਪਛਾਤੇ ਵਿਅਕਤੀ ਜਿਹੜੇ ਆ ਉਹ ਚੋਰੀ ਕਰਨ ਦੀ ਨੀਅਤ ਨਾਲ ਦਾਖਲ ਹੋਏ ਆ। ਤੇ ਜਸਟ ਸਾਡੇ ਡਿਊਟੀ ਅਫਸਰ ਏਐਸਆਈ ਕਰਨੈਲ ਸਿੰਘ ਤੇ ਬਲਜਿੰਦਰ ਸਿੰਘ ਉਸੇ ਟਾਈਮ ਚਲੇ ਗਏ, ਪਰ ਜਦੋਂ ਤੱਕ ਸਾਡੀ ਪੁਲਿਸ ਪਾਰਟੀ ਗਈ ਉਦੋਂ ਤੱਕ ਉਹ ਜਿਹੜੇ ਸਾਰਾ ਕੁਝ ਲੈ ਕੇ ਤੇ ਮੌਕੇ ਤੋਂ ਭੱਜ ਚੁੱਕੇ ਸੀ। ਇਹਦੇ ਸੰਬੰਧ 'ਚ ਅਸੀਂ ਮੁਕੱਦਮਾ ਦਰਜ ਕਰ ਦਿੱਤਾ ਤੇ ਜਿਹੜੇ ਜਿੱਧਰਲੇ ਪਾਸੇ ਨੂੰ ਉਹ ਗੱਡੀ ਗਈ ਨਕੋਦਰ ਵਾਲੀ ਸਾਈਡ ਨੂੰ, ਉਧਰਲੇ ਪਾਸੇ ਦੇ ਸਾਰੇ ਜਿਹੜੇ ਆ CCTV ਕੈਮਰੇ ਖੰਗਾਲ ਰਹੇ ਆ, ਜਲਦ ਤੋਂ ਜਲਦ ਟਰੇਸ ਕੀਤਾ ਜਾਏਗਾ।
ਸਰ, ਕੈਸ਼ ਦਾ ਕੋਈ?
ਤੇ ਕੈਸ਼ ਦਾ ਕੋਈ ਲਾਸ ਨਹੀਂ ਹੋਇਆ। ਜਿੰਨਾ ਚਿਰ ਉਹਨਾਂ ਕੈਸ਼ ਤੱਕ ਪਹੁੰਚਣਾ ਸੀ ਉਦੋਂ ਤੱਕ ਤੇ ਅਸੀਂ ਚੱਲ ਗਏ, ਉੱਥੇ ਪੁਲਿਸ ਸਾਡੀ ਪਾਰਟੀ ਚੱਲ ਗਈ ਤੇ ਇਸ ਕਰਕੇ ਉਹ ਵਿੱਚੇ ਛੱਡ ਕੇ ਜਿਹੜਾ ਅਧੂਰਾ ਕੰਮ ਛੱਡ ਕੇ ਉਹਨਾਂ ਕੋਲ ਕਾਮਯਾਬ ਨਹੀਂ ਹੋਏ ਆਪਣੇ ਮਕਸਦ ਦੇ ਵਿੱਚ। ਤੇ ਸਾਡੀ ਪੁਲਿਸ ਪਾਰਟੀ ਟਾਈਮ ਮਤਲਬ ਇਨ ਟਾਈਮ ਚੱਲ ਗਈ ਤੇ ਉਹ ਜਦੋਂ ਵੇਖਿਆ ਵੀ ਪੁਲਿਸ ਆ ਰਹੀ ਹੈ ਤੇ ਭੱਜ ਗਏ।